ਆ ਕਾਲੀ ਐਨਕ ਬੜੀ ਲਾਉਂਦੀ ਆ, ਕਾਲੀ ਐਨਕ ਬੜੀ ਲਾਉਂਦੀ
ਆਹੋ, ਆ ਕਾਲੀ ਐਨਕ ਨਾ ਤੂੰ ਲਾਇਆ ਕਰ, ਤੂੰ ਪਹਿਲਾਂ ਹੀ ਸੋਹਣੀ ਐ।
ਆ।
ਕਾਲੀ ਐਨਕ ਨਾ ਤੂੰ ਲਾਇਆ ਕਰ, ਤੂੰ ਪਹਿਲਾਂ ਹੀ ਸੋਹਣੀ ਐ।
ਆ
ਨੀ ਤੋਂ ਪਹਿਲਾਂ ਹੀ ਸੋਹਣੀ ਐ, ਨੀ ਤੋਂ ਬਹੁਤੀ ਸੋਹਣੀ।
ਆ
ਵੇ ਮੇਰੀ ਗੱਲ ਸੁਣ ਪੁੱਤ, ਕੁੜੀ ਹੁੰਦੀ ਦਸ ਰੁਪਈਏ ਵੀ ਨਹੀਂ ਮੰਗਣੇ।
ਹਾਂ,
ਸਾਡਾ ਹੱਕ ਬਣਿਆ ਅੱਜ, ਅੱਜ ਸਾਡਾ ਟਾਈਮ ਆ, ਅੱਜ ਸਾਡਾ ਹੱਕ ਬਣਿਆ ਸਾਡਾ।
ਉਹ ਹੱਕ ਨੇ ਤੇ ਤਿੰਨ ਚਾਰ ਦਿਨ ਹੋ ਗਏ ਨਹਾਉਣ ਹੈਗਾ ਮੁੰਡੇ ਦਾ ਉਹਦੇ।
ਨਹੀਂ ਰਾਜੀ ਰਹਿ ਪੁੱਤ।
ਹਾਂਜੀ, ਸੰਦੀਪ ਦਵਾਈ ਖਾਣ ਡਈ ਤੇ ਉਹਦੇ ਲਾਗੇ ਕਿੱਦਾਂ ਵੇ ਬੈਠੀ ਹੈ, ਖਲੋਤੀ ਆ ਵੀ। ਖਾਣ ਵਾਲੀ ਚੀਜ਼ ਹੈ ਕੋਈ ਹੈ? ਚੀਜ਼ੀ ਥੋੜੀ ਹੈ ਪੁੱਤ। ਨਹੀਂ ਚੀਜ਼ੀ ਨਹੀਂ। ਚਲੋ
ਪੈਸੇ ਕਿੱਥੇ? ਪੈਸੇ ਕਿੱਥੇ ਤੇਰੇ?
ਕਿੱਥੇ ਪੈਸੇ? ਪੈਸੇ ਕਿੱਥੇ? ਉਹ ਵੇ ਸੁੱਟ ਤੇ ਪੁੰਜੇ ਆਵੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਤੇ ਮੰਮੀ ਚੱਲੇ ਆ ਦਵਾਈ ਲੈਣ ਵਾਸਤੇ। ਕੱਲ੍ਹ ਟੈਸਟ ਹੋਏ ਸੀਗੇ ਮੰਮੀ ਦੇ ਤੇ ਅੱਜ ਉੱਥੇ ਰਿਪੋਰਟ ਆ ਗਈ ਹੋਣੀ ਤੇ ਦਵਾਈ ਲੈਣੇ ਆ ਤੇ ਉਸ ਤੋਂ ਬਾਅਦ ਮੰਮੀ ਨੂੰ ਕਿਰਨ ਦੀਦੀ ਵੱਲ ਛੱਡ ਆਵਾਂਗੇ ਤੇ ਸ਼ਾਇਦ ਕੱਲ੍ਹ ਆ ਜਾਣ। ਤੇ ਆ ਹਰ ਬੰਦੇ ਕੰਮ ਵੇਖੋ। ਆ ਦਾਦੂ ਨੂੰ ਦੇ ਆਓ, ਦਾਦੂ ਨੂੰ ਦੇ ਆਓ, ਦੇ ਆਓ, ਦੇ ਆਓ, ਦਾਦੂ ਨੂੰ ਦੇ ਦੋ ਨਾ ਦਾਦੂ ਨੂੰ। ਉਹ ਡੈਡੀ ਜੀ ਪੈਸੇ ਫੜ ਦੋ। ਤੇ ਇੱਧਰ ਵੋਟਾਂ ਦੀ ਗਿਣਤੀ ਹੋਣ ਡਈ, ਵੋਟਾਂ ਦੀ ਕਿੰਨੇ ਪਾਈਆਂ ਕਿੰਨੇ ਨਹੀਂ, ਕੀ ਹਿਸਾਬ ਕਿਤਾਬ ਹੈ, ਕੌਣ ਜਿੱਤੂਗਾ ਕੌਣ ਹਾਰੂਗਾ। ਹਾਂ ਤੁਸੀਂ ਇੱਥੇ ਰਹੋ। ਨਹੀਂ ਨਹੀਂ ਮੈਂ ਨਹੀਂ ਜਾਣਾ ਨਾਲ। ਹਾਂ ਨਾਲ ਜਾਣਾ ਰੁਪਈਏ ਨਾਲ। ਆਹ ਕੰਮ ਜੇ ਵੇਖ ਲਓ। ਚਲੋ ਚੱਲ ਜਾਓ ਮੰਮਾ ਕੋ, ਮੰਮਾ ਕੋ ਜਾਓ ਅੰਦਰ। ਚਲੋ ਚਲੋ ਅੰਦਰ, ਬਾਏ। ਹਾਂ ਕਿੱਥੇ ਜਾਣਾ ਆ? ਕਿੱਥੇ ਜਾਣਾ ਨਾਲ? ਨਾਲ ਨਹੀਂ ਜਾਣਾ ਕਿਤੇ। ਨਾ ਨਾ, ਬਾਹਰ ਗਰਮੀ, ਬਾਹਰ ਗਰਮੀ, ਬਾਹਰ ਗਰਮੀ ਬੜੀ ਹੈ, ਗਰਮੀ ਬੜੀ ਬਾਹਰ। ਬਾਹਰ ਕਿੱਥੇ ਜਾਣਾ? ਹੂੰ ਬਾਹਰ ਤੇ ਬਾਹਰ ਗਰਮੀ ਬੜੀ ਓ ਪੁੱਤ, ਗਰਮੀ ਬੜੀ ਓ ਰਾਜੇ। ਹਾਂ ਹਾਂ ਨਾ, ਉਹ ਦਾਦੀ ਆ ਕੇ, ਦਾਦੀ ਨੇ ਕਿਹਾ ਮੈਂ ਜਾਣਾ, ਦਾਦੀ ਨੇ ਕਿਹਾ ਮੈਂ ਜਾਣਾ। ਜਾ ਕਹਿ ਕਿ ਦਾਦੀ
ਹਾਂ ਪੁੱਤ, ਹਾਂ ਚਲੋ ਇੱਕ ਬੁੱਫਾ ਪਾ ਲਓ ਤੇ ਚੱਲ ਜਾਓ ਅੰਦਰ, ਮੰਮਾ ਕੋਲ ਚਲੋ।
ਬਸ਼ੀ ਪਾ ਦੋ ਦਾਦੀ ਨੇ ਇੱਕ ਬਸ਼ੀ ਪਾ ਦੋ,
ਇੱਕ ਬੁੱਫਾ ਪਾ ਲਓ, ਏਦਾਂ ਨਹੀਂ, ਏਦਾਂ ਐ ਮਿਲੋ।
ਬਸ਼ੀ ਪਾ ਘੁੱਟ ਕੇ।
ਪੁੱਤ ਕੇ ਬੁੱਫਾ ਪਾ ਦੇ ਪੁੱਤ, ਪੁੱਤ ਕੇ।
ਆਰੇ ਲਾਇਆ ਵਾ ਤੇ ਫਿਰ ਚੱਲੇ ਆ, ਨਹੀਂ ਤੇ ਮਗਰ ਪੈਂਦੀ ਹੈਗੀ। ਸੰਦੀਪ ਨੇ ਕਿਹਾ ਜਾ ਦਾਦੀ ਦਾਦੀ ਕੋਲ ਪੈਸੇ ਲੈ ਆ ਆਪਣੇ, ਤੇ ਪੈਸੇ ਲੈਣ ਗਈ ਆ, ਅਸੀਂ ਨਿਕਲ ਆਏ ਨਾਲ ਹੀ। ਮਾਸੀ ਜੀ ਦਾ ਫੋਨ ਆਉਣ ਡਿਆ, ਮਾਸੀ ਜੀ ਵਧਾਈ ਦੇਣ ਡੇ ਆ ਕਿਰਨ ਦੀ ਦੇ ਬੱਚੇ ਵੱਲੋਂ।
ਅੱਛਾ ਅੱਛਾ
ਤੇ ਪਹੁੰਚ ਗਏ ਆਪਾਂ ਹਸਪੀਟਲ।
ਅੱਛਾ ਅੱਛਾ।
ਆਹ ਦੇਖੋ ਸਾਹਮਣੇ ਗੁਰੂ ਨਾਨਕ ਦੇਵ ਹਸਪੀਟਲ। ਦਵਾਈ ਲੈ ਲਈ ਆਪਾਂ ਤੇ ਹੁਣ ਕੁਝ ਦਵਾਈ ਬਾਹਰ ਦੀ ਲਿਖੀ ਹੈ, ਬਾਹਰੋਂ ਲਿਖੀ ਹੈ, ਬਾਹਰ ਦੀ ਨਹੀਂ ਲਿਖੀ, ਬਾਹਰੋਂ ਮੈਡੀਕਲ ਸਟੋਰ ਤੋਂ ਲੈਣੀ ਪੈਣੀ ਆ। ਤੇ ਹੁਣ ਉਧਰ ਜਾਣਾ ਪਊਗਾ ਆਪਾਂ ਨੂੰ ਪਹਿਲਾਂ ਤੇ।
ਗਰਮੀ ਬਹੁਤ ਜ਼ਿਆਦਾ। ਮੰਮੀ ਦੇ ਨਾ ਅਸਲ 'ਚ ਫੈਟੀ ਲੀਵਰ ਤਾਂ ਹੈ ਹੀ ਹੈ ਵਾ, ਪੇਟ ਦੇ ਵਿੱਚ ਇਨਫੈਕਸ਼ਨ ਆਈ ਹੈ। ਆਪਾਂ ਉਹ ਚੀਜ਼ ਦਾ ਧਿਆਨ ਹੀ ਨਹੀਂ ਦਿੱਤਾ, ਇਨਫੈਕਸ਼ਨ ਆਈ ਹੈ ਪੇਟ ਦੇ ਵਿੱਚ। ਅਸੀਂ ਫੈਟੀ ਲੀਵਰ ਦੇ ਜ਼ਿਆਦਾ ਮਗਰ ਪਏ ਰਹੇ ਵੀ ਸ਼ਾਇਦ ਫੈਟੀ ਲੀਵਰ ਆ, ਹਨਾ ਮੰਮੀ?
ਹੂੰ ਮੈਂ ਪੀਣੀ।
ਬਣੇ ਰਹੋ। ਇੱਕ ਗਲਾਸ ਕਰ ਦੋ ਅੰਕਲ ਜੀ ਇੱਕ। ਹਾਂਜੀ ਹਾਂਜੀ, ਚੰਗੀ ਹੁੰਦੀ ਆ, ਸਸਤੀ ਹੈ।
ਹਾਂ, ਹੂੰ।
ਹੈਂ ਹਨੀ ਭਾਈ ਕਰ ਦਿੰਦੇ ਸਸਤੀ ਹੈ।
ਮੈਂ ਕਰਦੀਆਂ ਤੋਂ ਪੰਜਾਂ ਦਾ ਗਲਾਸ ਪੀਂਦੀ ਰਹੀ, ਪੰਜ ਰੁਪਏ ਦਾ।
ਆਹ ਤੇ ਜਿੱਥੋਂ ਤੱਕ ਮੈਂ ਮੈਨੂੰ ਹੋਸ਼ ਆ, ਜੇ ਤੁਸੀਂ ਮੈਨੂੰ ਦੁੱਧ ਲੈਣ ਭੇਜ ਦਿੰਦੇ ਸੀ, ਮੈਂ ਬਾਰਾਂ ਰੁਪਏ ਕਿਲੋ ਤੇ ਆਪ ਦੁੱਧ ਲਿਆਂਦਾ ਨਾ ਚੰਗਾ ਵਧੀਆ, ਬਾਰਾਂ ਰੁਪਏ, ਅੱਠ ਕੇ ਬਾਰਾਂ ਇਹਦੇ ਲਾਗੇ ਚੱਕਣ, ਚੇਤਾ ਨਹੀਂ ਕੁਝ, ਬਾਰਾਂ ਕੁ ਰੁਪਏ ਦੇ ਚੇਤਾ ਚੰਗੀ ਤਰ੍ਹਾਂ।
ਦਸ ਦਸ ਰੁਪਏ ਕਿਲੋ। ਹੂੰ ਹਾਂ, ਸਵਾ ਰੁਪਏ ਕਿਲੋ ਖੰਡ ਮੇਰੀ ਹੋਸ਼ ਚ।
ਸਵਾ ਰੁਪਏ।
ਹਾਂ।
ਅੱਛਾ ਅੱਛਾ ਅੱਛਾ।
ਹਾਂ, ਤੇ ਨਾਨਾ ਤੇਰਾ ਨਾ ਚੌਦਾਂ ਰੁਪਏ ਦਿਹਾੜੀ ਲੈਂਦਾ ਹੁੰਦਾ ਸੀ ਤੇ ਆਪਾਂ ਉਹਦੇ ਵਿੱਚ ਹੀ ਐ ਕਿ ਨਾਲੇ ਦਾ ਸਾਰਾ ਘਰ ਦਾ ਖਰਚ ਨਿਕਲਦਾ ਹੁੰਦਾ ਸੀ।
ਪੂਰਾ ਗੁਜ਼ਾਰਾ ਕਰਨਾ ਵਧੀਆ ਫਸਟ ਕਲਾਸ।
ਹਾਂ, ਉਹਦੇ ਵਿੱਚ।
ਅੱਛਾ ਅੱਛਾ ਅੱਛਾ।
ਚਲੋ ਮਾੜੇ ਦਿਨ ਵੀ ਹੁੰਦੇ ਸੀ, ਉਹ ਨੀ ਕੋਈ ਗੱਲ।
ਨਾਲੇ ਪਤਾ ਕੀ ਗੱਲ ਹੈ ਮੰਮੀ, ਉਦੋਂ ਫਿਰ ਦਿਹਾੜੀ ਜੇ ਘੱਟ ਸੀ ਨਾ ਤੇ ਚੀਜ਼ਾਂ ਵੀ ਸਸਤੀਆਂ ਸੀ ਨਾ। ਜੇ ਹੁਣ ਦਿਹਾੜੀ ਵੱਧ ਆ ਤੇ ਚੀਜ਼ਾਂ ਵੀ ਮਹਿੰਗੀਆਂ ਨੇ, ਉਸ ਹਿਸਾਬ ਨਾਲ ਹੋ ਗਿਆ ਨਾ।
ਚੀਜ਼ਾਂ ਸਸਤੀਆਂ। ਹੂੰ
ਹੁਣ ਮਤਲਬ ਮਿਸਤਰੀ ਦੀ ਦਿਹਾੜੀ ਹੋ ਗਈ ਅੱਠ ਸੌ ਰੁਪਈਏ ਖਣੀ ਤੇ ਲੇਬਰ ਦੀ ਦਿਹਾੜੀ ਹੋ ਗਈ ਛੇ ਸੌ ਰੁਪਈਏ, ਏਦਾਂ ਹੋ ਗਿਆ ਨਾ ਕੰਮ।
ਹੂੰ ਹਾਂ, ਤੇ ਉਹ ਕੀ ਨਾਂ ਦਾ ਉਹਦੇ ਵਿੱਚ ਬੀਬੀ ਨੇ ਟਾਈਮ ਪਾਸ ਕਰਨਾ।
ਆਹੋ, ਕੰਮ ਉੱਥੇ ਕਿ ਜੀ ਮਤਲਬ ਮਹਿੰਗਾਈ ਹੋਈ ਜਾਂਦੀ, ਉਸੇ ਹਿਸਾਬ ਨਾਲ ਕੰਮ ਹੋਇਆ ਵਾਗੇ।
ਹੂੰ ਤੇ ਉਦਾਂ ਉਹਨਾਂ ਦੀ ਆਰੇ ਵਾਲਿਆਂ ਦੀ ਦੁਕਾਨ।
ਪਰ ਇੱਕ ਗੱਲ ਕੀ ਵੇਖ ਲੈ, ਮੈਂ ਆਪਣੀ ਹੋਸ਼ ਵਿੱਚ ਬਲਬ ਅੱਗੇ ਵੀ ਦਸ ਰੁਪਈਏ ਦਾ ਵੇਂਦਾ ਆਇਆ ਤੇ ਹੁਣ ਵੀ ਦਸ ਰੁਪਈਏ ਦਾ ਹੀ ਆ ਪੀਲਾ ਬਲਬ, ਉਹ ਨੀ ਮਹਿੰਗਾ ਹੈ।
ਹੂੰ ਉਹ ਪੀਲਾ, ਉਹ ਪੀਲਾ ਉਹ ਨੀ ਮਹਿੰਗਾ ਆ, ਪਰ ਹਲਕਾ ਹੋ ਗਿਆ।
ਤੇ ਉਹ ਹਾਂ, ਤੇ ਪਰ ਡੱਬੀਆਂ ਤੀਲਾਂ ਵਾਲੀਆਂ ਵੀ ਮਹਿੰਗੀਆਂ ਨਹੀਂ ਹੋਈਆਂ, ਉਹ ਵੀ ਇੱਕ ਰੁਪਈਏ ਦੀ ਲਿਆਉਂਦਾ ਰਿਹਾ ਮੈਂ, ਜਾਂ ਇੱਕ ਰੁਪਈਏ ਦੀਆਂ ਦੋ ਇੱਕ ਵਾਰੀ ਲਿਆਂਦੀਆਂ ਬਸ, ਤੇ ਹੁਣ ਇੱਕ ਹੋ ਗਈ ਆ, ਫਰਕ ਇੰਨਾ ਕੀ ਹੁਣ ਮਹਿੰਗੀ ਹੋ ਗਈ ਆ।
ਆਹੋ, ਉਹ ਵੀ ਏਦਾਂ ਹੀ। ਹੂੰ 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 ਨਹੀਂ, ਮਹਿੰਗੀ ਹੋ ਗਈ ਓਦਾਂ ਉਹ ਵੀ ਘੱਟ, ਮਤਲਬ ਠੀਕ ਠੀਕ ਹੀ ਆ, ਪਰ ਬਲਬ ਤੇ ਹੈ ਵਾ ਨਾ ਜਿਹੜੀ ਗੱਲ ਆ।
ਹਾਂ, ਬਲਬ ਤੇ ਉਹ ਉਹ ਦੱਸਦਾ ਰਿਹਾ, ਉਹ ਨੀ ਮਹਿੰਗਾ, ਹਲਕਾ ਝੱਟ ਸੜ ਜਾਂਦਾ।
ਉਹ ਦੱਸਦਾ ਹੀ ਰਿਹਾ, ਪਰ ਹਲਕਾ ਹੋ ਗਿਆ, ਝੱਟ ਸੜ ਜਾਂਦਾ।
ਠੰਡੀ ਕੀਤੀ ਕਿ ਨਹੀਂ ਪੂਰੀ ਚਿਲਡ ਭਲਾ ਕਿ ਨਹੀਂ? ਨਾ ਠੰਡੀ ਨਹੀਂ ਹੈਗੀ ਯਾਰ ਇਹ ਤੇ, ਹਨਾ। ਸੁਣੋ ਸੁਣੋ ਜਰਾ,
ਸਿੰਘਾ ਬੋਲਦਾ ਕਿਉਂ ਨਹੀਂ?
ਜੇ ਤੂੰ ਬੋਲ ਮੁੰਡੇ ਦਿਆ ਡੈਡੀ, ਸਿੰਘਾ ਬੋਲਦਾ ਵੀ ਨਹੀਂ।
ਨਾਵੇਂ ਕਾਕੇ ਦੀ ਵਧਾਈ, ਮੁਖੋਂ ਬੋਲਦੇ ਕਿਉਂ ਨਹੀਂ?
ਨਾਵੇਂ ਕਾਕੇ ਦੀ ਵਧਾਈ ਵੇਲਾ ਵਾਰਦੇ ਕਿਉਂ ਨਹੀਂ?
ਹੈਂ? ਜਿੱਦਾਂ ਤੂੰ ਸਾਡੇ ਨਾਲ ਜ਼ੁਬਾਨ ਕੀਤੀ, ਉਦਾਂ ਵਧਾਈ ਲੈਣੀ ਪੁੱਤ।
ਤੂੰ ਕਿਹਾ ਸੀ ਨਾ ਮੰਮੀ।
ਮੂਰਤ ਬਾਰੇ ਮੂਰਤ ਬਾਰੇ ਤਾਂ ਪੰਜ ਸੌ ਦੀ ਤਾਂ ਤੇਰੀ ਮੰਨ ਗਈਆਂ ਏ।
ਪੈਸੇ ਦੋ, ਪੈਸੇ ਉਹਨਾਂ ਨੂੰ ਪਾ, ਠੀਕ ਨੀ? ਆਹੋ, ਆਈ ਤੇ ਮੈਂ ਆਈ ਤੇ ਮੈਂ ਵਧਾਈ ਲੈਣੀ ਆ। ਨਹੀਂ ਨਹੀਂ, ਆਪਣੀ ਵਧਾਈ ਵੰਡੀ ਹੈ ਯਾਰ। ਆਪਣਾ ਜੀਜਾ ਬਸ, ਮੇਰਾ ਜੀਜਾ ਤਕੜਾ ਰਵੇ ਬਸ, ਗੱਲ ਹੀ ਕੋਈ ਨਹੀਂ। ਵਧਾਈਆਂ ਵਧਾਈਆਂ ਸਭ ਵਿੱਚ ਆਏ ਨੇ ਕਿ ਨਹੀਂ ਜੀਜਾ ਜੀ? ਨਹੀਂ ਵਸਣ ਸਿੰਘ ਸੁੱਤਾ ਹੈ ਮੇਰਾ, ਇਹ ਵਸਣੀ ਹੈ ਭਾ, ਮੇਰਾ ਵਸਣ ਹੈ। ਕਿਉਂ ਵਸਣ ਸਿੰਘ ਦੀ ਟੌਰ ਹੀ ਵੱਖਰੀ
ਇੱਥੇ ਮਾਮੀ ਚਲਾਵੇ ਰੇਲ।
ਹੈ।
ਮਾਮਾ ਬੜਾ ਦਲੇਰ ਮੁੰਡੇ ਦਾ, ਮਾਮਾ ਬੜਾ ਦਲੇਰ, ਵਿਚਾਲੇ
ਮਾਮਾ ਬੜਾ ਦਲੇਰ।
ਇਹ ਇਹ ਆਂਟੀ ਹੁਣਾਂ ਨੂੰ ਮੈਂ ਜਾਣਦਾ, ਇਹ ਆਂਟੀ ਹੁਣੀ ਉੱਦਾਂ ਜਾਂਦੇ। ਇਹ ਇਹ ਸਹੀ ਆ ਵੀ ਬਾਕੀ ਜਿਹੜੀਆਂ ਹੋਰ ਆਉਂਦੀਆਂ ਨਾ, ਉਹਨਾਂ ਦਾ ਧਿਆਨ ਰੱਖਿਆ ਕਰ। ਮੈਂ ਦੱਸਣ ਡਿਆ ਵਾਂ, ਮੈਂ ਇਹ ਆਂਟੀ ਅਜੇ ਠੀਕ ਨੇ, ਉਹ ਜਿਹੜੇ ਬਾਕੀ ਜਿਹੜੀਆਂ ਆਉਂਦੀਆਂ ਹੋਰ ਬੜੀਆਂ ਆਉਂਦੀਆਂ ਨੇ। ਆ ਕਾਲੀ ਐਨਕ ਬੜੀ ਲਾਉਂਦੀ ਆ, ਕਾਲੀ ਐਨਕ ਬੜੀ ਲਾਉਂਦੀ।
ਆਹੋ, ਆ ਕਾਲੀ ਐਨਕ ਨਾ ਤੂੰ ਲਾਇਆ ਕਰ, ਤੂੰ ਕੱਲਾ ਹੀ ਸੋਹਣਾ
ਹਾਂ
ਕਾਲੀ ਐਨਕ ਨਾ ਤੂੰ ਲਾਇਆ ਕਰ, ਤੂੰ ਪਹਿਲੇ ਸੋਹਣੀ ਐ।
ਆ
ਨੀ ਤੋਂ ਪਹਿਲਾਂ ਸੋਹਣੀ ਐ, ਨੀ ਤੋਂ ਬਹੁਤੀ ਸੋਹਣੀ।
ਆ
ਵੇ ਮੇਰੀ ਗੱਲ ਸੁਣ ਪੁੱਤ, ਕੁੜੀ ਹੁੰਦੀ ਦਸ ਰੁਪਈਏ ਵੀ ਨਹੀਂ ਮੰਗਣੇ।
ਹਾਂ,
ਸਾਡਾ ਹੱਕ ਬਣਿਆ ਅੱਜ, ਸਾਡਾ ਟਾਈਮ
ਫੇਰ ਥੋੜੀ ਅਸੀਂ ਆਉਣਾ, ਅੱਜ ਸਾਡਾ ਵੀ ਹੱਕ ਪੁੱਤ।
ਉਹ ਹੱਕ ਨਹੀਂ ਤੇ ਕ- ਪ- ਤਿੰਨ ਚਾਰ ਦਿਨ ਹੋ ਗਏ ਨਹਾਉਣ ਹੈਗਾ ਮੁੰਡੇ ਦਾ ਤੇ।
ਅੱਜ ਸਾਡਾ ਹੱਕ ਬਣਿਆ ਸਾਡਾ। ਨਹੀਂ ਰਾਜੀ ਰਹਿ ਪੁੱਤ, ਉਹਦਾ ਪੁੱਤ ਰਾਜੀ ਰਹਿ। ਜੇ ਕੁੜੀ ਹੁੰਦੀ ਦਸ ਰੁਪਈਏ ਨਹੀਂ ਆ ਕੇ ਮੰਗਣਾ, ਸਾਡਾ ਟਾਈਮ ਅੱਜ ਸਾਡਾ ਹੱਕ ਬਣਿਆ ਹੀ ਲੈਣੀ ਆ।
ਪੁੱਤ ਹੁਣ ਸਾਡੇ ਪੰਜ ਸੌ ਮਿਲਿਆ ਤੇ ਨਹਾਉਣਾ ਛੱਡਿਆ, ਸਾਡੇ ਪੰਜ ਸੌ ਮਿਲਿਆ ਨਾ ਛੱਡਿਆ।
ਅਸੀਂ ਗਿਆਰਾਂ ਸੌ ਲੈਣਾ ਪੁੱਤ, ਇੱਕੀ ਸੌ ਨਹੀਂ, ਗਿਆਰਾਂ ਸੌ ਲੈਣਾ।
ਰਾਜੀ ਰਵੇ, ਸਾਨੂੰ ਆਸ ਬੜੀ ਹੈ ਨੀ ਭੈਣੇ।
ਲੈ
ਆ ਬਿੱਲੋ ਠੁਮਕਾ ਲੇਗਾ, ਨਾਲੇ ਨਾਨੀ ਨੂੰ ਨਚਾ।
ਵਾਹਿਗੁਰੂ ਉਹਦੀ ਬੜਾ ਵੱਡੀ ਉਮਰ ਕਰੇ। ਦੋ ਪਾਰੀਆਂ ਲਈਆਂ ਤੇ ਪੰਜ ਸੌ ਮੁੜ ਆਉਂਦਾ।
ਆ ਬਿੱਲੋ ਠੁਮਕਾ ਲੇਗਾ, ਨਾਲੇ ਨਾਨੀ ਨੂੰ ਨਚਾ।
ਬਿੱਲੋ ਠੁਮਕਾ ਲੇਗਾ, ਨਾਲੇ ਸਭ ਨੂੰ ਨਚਾ।
ਵੇ ਤੇਰੇ ਇੱਕ ਨਿਸ਼ਾਨਾ ਬੋਲੇ ਨਾ ਨਾਨਕ, ਹੀਰੜੇ ਪਮੀਰੀ ਬੋਲੇ ਨਾ ਨਾਨਕ ਦੇ ਮੂੰਹ ਚੌੜੇ ਗੜ ਬੋਲੇ ਨਾ ਨਾਨਕਿਆਂ ਦੇ ਮੂੰਹ ਚੌੜੇ ਬੋਲੇ ਨਾ ਨਾਨਕਿਆਂ ਦੇ। ਆ ਡੈਡੀ ਇੱਕ ਨਹੀਂ ਦੇਣੇ, ਡੈਡੀ ਨੂੰ ਫੜਾ ਦੇ, ਲੈ ਜਾਵਾਂਗੇ ਇੱਥੋਂ ਦੀਆਂ।
ਫੜੋ ਫੜੋ ਫੜੋ, ਹੁਣ ਬੜੇ ਬੜੇ ਆ ਵੀ ਹੁਣ। ਨਹੀਂ ਨਹੀਂ,
ਅੱਜ ਦੋ ਮਹੀਨੇ ਠਹਿਰ ਕੇ ਲੈ ਜਾਵਾਂਗੇ। ਐਨੇ ਲਾਉਣੀ, ਐਨੇ
ਲੈ
ਇੱਕ ਵਿਆਹ ਦੀ ਵਧਾਈ ਸਾਡੀ। ਅੱਜ ਕਿੰਨੀਆਂ ਘੋੜੀਆਂ ਬੋਲੀਆਂ ਲੋਰੀ।
ਆਹ ਦਾਦੀ ਨੇ ਦਿੱਤਾ ਸੌ ਰੁਪਈਆ ਤੁਹਾਨੂੰ ਹਨਾ।
ਪੈ ਨਹੀਂ ਲੈਣੇ ਪੁੱਤ, ਨਹੀਂ ਲੈਣੇ।
ਐ ਨਹੀਂ ਪੁੱਤ ਲੈਣੇ, ਰਾਜੀ ਰਹੋ, ਵਾਹਿਗੁਰੂ ਤੈਨੂੰ ਤੰਦਰੁਸਤੀ ਰੱਖੇ, ਤੇਰਾ ਪੁੱਤ ਰਾਜੀ ਰੱਖੇ। ਜਿੱਦੇ ਤੂੰ ਇੰਨੇ ਲਾਏ ਨੇ ਸਾਡਾ ਵਿੱਚ ਗਿਣ ਲੈ।
ਅਰੇ ਬਾਬਾ
ਸਤਿਗੁਰ ਤੈਨੂੰ ਬਹੁਤਾ ਦੇਵੇ।
ਰਾਜੀ ਰਵੇ।
ਹਾਂਜੀ,
ਕੋਈ ਸਮਝ ਨਹੀਂ ਆਉਂਦੀ।
ਸਮਝ ਕੀ ਆਉਣੀ ਹੈ, ਪੈਸੇ ਦਿਓ ਥੋੜੇ ਜਿਹੇ ਵੱਧ ਆਹੋ ਜਿਹੜੇ।
ਪੈਸੇ ਮੈਂ ਕਹਿਣ ਤੇ ਡਿਆ ਮੈਂ ਠੀਕ ਆ।
ਅੱਜ ਤੇ ਪੁੱਤ ਲੈ ਫੇਰ।
ਚਲੋ ਠੀਕ ਆ ਮੁੰਡੇ ਦੀ ਨਾਨੀ, ਮੈਂ ਚੱਲਿਆ। ਓਕੇ, ਸਤਿ ਸ੍ਰੀ ਅਕਾਲ, ਮਿਲਦੇ ਆਂ ਫੇਰ ਹੁਣ ਤੁਹਾਨੂੰ। ਹਾਂ, ਇਹ ਲਗੋਠ ਵੇਖਿਆ ਪੈਣੇ ਜੇ ਸੁੱਕਣੇ ਪੈਣੇ ਸ਼ੁਰੂ ਹੋ ਗਏ ਕਿ ਨਹੀਂ? ਲਗੋਠ ਸੁੱਕਣੇ ਪੈਣੇ ਸ਼ੁਰੂ ਹੋ ਗਏ ਕਿ ਨਹੀਂ? ਚੰਗਾ ਭਾਜੀ, ਸਤਿ ਸ੍ਰੀ ਅਕਾਲ ਜੀ।
ਨਾ ਆਉਣਾ ਪਹਿਲਾਂ,
ਚੱਲ ਗਏ ਯਾਰ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਆਉਣਾ ਬਾਅਦ ਚ ਤੇ ਜਾਣ ਦਾ ਦਿਨ ਪਹਿਲਾਂ ਪੈ ਜਾਂਦਾ।
ਨਹੀਂ ਚੱਲੀਏ ਚੱਲੀਏ ਯਾਰ। ਮੈਂ ਕਿਹਾ ਤੁਹਾਨੂੰ ਵਧਾਈਆਂ ਵੀ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਆਪਣਾ ਭਾਈ, ਕਹਿੰਦੇ ਵੀ ਉਹ ਤਾਂ ਬਹੁਤ ਵਧੀਆ।
ਆ ਬਹੁਤ ਵਧੀਆ ਗੱਲ, ਉਹ ਤੇ ਬੜੀ ਵਧੀਆ ਗੱਲ ਹੈਗੀ।
ਸਾਰੇ ਜਾਣਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ ਮੇਰੇ ਵੱਲੋਂ ਭਾਈ। ਆਪਣਾ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤ ਗਏ ਨੇ ਤੇ ਸਾਰੇ ਜਾਣਿਆਂ ਨੂੰ ਬਹੁਤ ਬਹੁਤ ਵਧਾਈਆਂ ਜਿਹੜੇ ਉੱਧਰਲੀ ਸਾਈਡ ਵੱਲ ਰਹਿੰਦੇ ਨੇ, ਤੇ ਬਾਕੀ ਜਿੰਨੇ ਵੀ ਆਪਣੇ ਸਿੱਖ ਭਰਾ ਨੇ ਸਾਰਿਆਂ ਨੂੰ ਵਧਾਈ ਹੈਗੇ। ਸਾਰੇ ਜਾਣੇ ਇਹ ਚਾਹੁੰਦੇ ਸੀ ਕਿ ਵੀ ਜਿੱਤ ਜੇ, ਨਾਲੇ ਕਿਸੇ ਮਾਂ ਦਾ ਪੁੱਤ ਜਿਹੜਾ ਹਨਾ ਕਿੰਨਾ ਚਿਰ ਉਹ ਹੋ ਗਿਆ ਜੇਲ੍ਹ ਦੇ ਵਿੱਚ ਆ, ਬਾਹਰ ਆਊਗਾ ਵਿਚਾਰਾ ਹਨਾ, ਉਹ ਵੀ ਆਪਣੀ ਮਾਂ ਨੂੰ ਘੁੱਟ ਕੇ ਆਣ ਕੇ ਜੱਫੀ ਪਾਵੇ ਕਿ ਨਹੀਂ ਭਾਜੀ?
ਬਿਲਕੁਲ ਸਹੀ ਹੈ।
ਚਲੋ ਠੀਕ ਹੈ ਜੀ, ਹੁਣ ਮੈਂ ਚੱਲਿਆ ਘਰ ਨੂੰ। ਅੱਜ ਕੌਣ ਕੌਣ ਟੀਵੀ ਲਾ ਕੇ ਬੈਠਾ ਵੀਰੇ ਵੋਟਾਂ ਦਾ ਰਿਜ਼ਲਟ ਡਿਆ ਦੇਖਣ? ਡੈਡੀ ਤੇ ਅੱਜ ਗਏ ਨਹੀਂ ਪਲਾਟ ਦੇ ਜਨਾ ਕਰਨ ਦੀਦੀ ਵੱਲ ਗਏ, ਅੱਜ ਇਹੋ ਹੀ ਕੰਮ ਚੱਲਣ ਡਿਆ ਆ। ਹੈਂ ਡੈਡੀ ਜੀ? ਲੈ ਵੀ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਸਾਰੇ ਜਾਣਿਆਂ ਨੂੰ ਹੁਣ ਫਾਈਨਲੀ ਵਧਾਈਆਂ ਬਾਈ, ਵਧਾਈ ਦੇ ਦੇ ਸਾਰੇ ਜਾਣਿਆਂ ਨੂੰ।
ਲੱਖ ਲੱਖ ਕਰੋੜ ਕਰੋੜ ਅਰਬ ਅਰਬ ਖਰਬ ਖਰਬ ਵਧਾਈਆਂ।
ਹਾਂ, ਆਪਣੇ ਸਿੱਖ ਪਰਿਵਾਰ ਜਿੰਨੇ ਵੀ ਸਾਰੇ ਜਾਣਿਆਂ ਨੂੰ ਭਾਈ ਵਧਾਈਆਂ, ਜਿੰਨਾ ਜਿੰਨਾ ਵੋਟਾਂ ਪਾਈਆਂ ਉਹਨਾਂ ਸਾਰਿਆਂ ਨੂੰ ਵਧਾਈਆਂ ਕਿ ਨਹੀਂ ਵੀ?
ਜਿਹੜੇ ਸਮਰਥਨ ਵੀ ਕਰਦੇ, ਵੋਟਾਂ ਪਾਈਆਂ, ਸਭ ਨੂੰ ਲੱਖ ਲੱਖ ਵਧਾਈਆਂ ਜੀ ਮੇਰੇ ਵੱਲੋਂ ਤਹਿ ਦਿਲੋਂ।
ਸੰਦੀਪ ਵੀ ਡਈ ਵੇਖਣ। ਆਹ ਵਾਲਾ ਕਲਰ ਨਾ ਜਿਹੜਾ ਸੰਦ- ਹਰਗੁਣ ਜਦੋਂ ਪਾਈਏ ਨਾ ਸੂਟ ਆਹ ਵਾਲੇ ਕਲਰ ਦਾ ਤੇ ਰੰਗ ਬੜਾ ਗੋਰਾ ਲੱਗਦਾ। ਵੇਖੋ ਕਿੰਨੀ ਸੋਹਣੀ ਲੱਗਣੀ। ਹਰਗੁਣ ਇੱਧਰ ਦੇਖੋ ਪੁੱਤ, ਇੱਧਰ ਵੇਖੋ, ਐਨ ਵੇਖੋ ਨਾ, ਤਾਂ ਨੂੰ ਮੂੰਹ ਕਰੋ, ਇੱਧਰ ਵੇਖੋ। ਆਏ ਵੇਖੇ ਕਿੰਨਾ ਸੋਹਣਾ ਲੱਗਦਾ। ਆਹ ਲੈ, ਜੁੰਡੀ ਖੋਲ ਆਈ ਏ। ਹੁਣ ਬੱਤੀ ਜਗਾਉਣੀ ਵੇਖੇ ਨੇ।
ਓਯੋ, ਇਹ ਕੀ ਆ? ਆ ਚੱਲ ਗਈ
ਉਹ ਜਾਂਦੀ ਹੁਣ।
ਉਧਰ। ਅੱਜ ਅੱਜ ਵੀ ਆਏ ਸੀਗੇ ਉਹ ਆਪਣਾ ਮੰਗਣ ਵਾਲੇ, ਕੀ ਕਹਿੰਦੇ ਉਹਨਾਂ ਨੂੰ, ਉਹ ਕਹਿੰਦੇ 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 ਮੁੰਡੇ ਮੁੰਡੇ ਦੇ ਨਾਨੇ ਨੇ ਕਿਹਾ ਸੀ ਇੱਕੀ ਸੌ ਰੁਪਈਆ ਮੈਂ ਦਊਂਗਾ।
ਹਾਏ
ਐਵੇਂ ਲੜੀ ਕੋਲੋਂ ਹੀ ਹੈਂ। ਦਾਦਾ ਦਾਦਾ ਦਾਦਾ, ਬੂਆ ਬੂਆ ਹੁਣ ਦਾਦਾ ਦਾਦਾ ਚਲ ਗਏ।
ਬਾਏ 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 ਬਾਏ।
ਬਾਏ ਕਰ ਦੋ, ਬਾਏ ਕਰ ਦੋ। ਦਾਦਾ ਦਾਦਾ, ਚਲੋ ਆਜੋ ਆਜੋ ਅੰਦਰ ਆਜੋ ਪੁੱਤ, ਗਰਮੀ ਬੜੀ, ਆ ਜਾ ਆ ਜਾ ਆ ਜਾ ਅੰਦਰ ਆ ਜਾ ਆ ਜਾ ਆ ਜਾ। ਚਲੋ ਜੀ, ਮੈਂ ਚੱਲਿਆ ਰਾਜੂ ਹੁਣਾਂ ਵੱਲ ਤੇ ਰਾਜੂ ਹੁਣਾਂ ਲਈ ਮੋਪੜ ਨਵੀਂ, ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਲਵਲੀ ਹੁਣੀ, ਰਾਜੂ ਹੁਣੀ, ਉਹਨਾਂ ਮੋਪੜ ਲਈ ਨਵੀਂ, ਉਹਨਾਂ ਨੂੰ ਵਧਾਈਆਂ ਬਹੁਤ ਬਹੁਤ। ਤੇ ਆਇਓ, ਲਵਲੀ ਕਹਿਣ ਡਈ ਮਾੜਾ ਜਿਹਾ ਆਇਓ, ਮੈਂ ਕਿਹਾ ਚੱਲ ਠੀਕ ਮੈਂ ਆਉਂਦਾ ਆ ਮਾੜਾ ਜਿਹਾ। ਲੈ ਵੀ ਰਾਜੂ ਹੁਣਾਂ ਦੇ ਨਵੀਂ ਸਕੂਟਰੀ, ਮੈਂ ਚੱਲ ਹੂਟਾ ਲੈਨੇ ਆ। ਤੇ ਮੈਂ ਤੇ ਰਾਜੂ ਆਏ ਹੂਟਾ ਲੈਣ, ਤੇ ਨਾਲੇ ਮੈਂ ਕਿਹਾ ਚੱਲ ਰਾਜੂ ਨੂੰ ਆਪਣਾ ਪਲਾਟ ਦਿਖਾ ਦਿੰਦੇ। ਪਲਾਟ ਤਾਂ ਵੈਸੇ ਕਿਹੜੀ ਕੋਠੀ ਅਜੇ ਤਿਆਰ ਹੋਈ ਹੈ, ਤੇ ਇਹ ਆਇਆ ਨਹੀਂ ਕਦੀ, ਮੈਂ ਕਿਹਾ ਚੱਲ ਇਹਨੂੰ ਦਿਖਾ ਦਿੰਦੇ ਆ। ਆਹ ਹੀ ਮੇਰਾ ਇੱਥੋਂ ਲੈ ਨਾਲ ਆਹ ਸਾਰਾ ਹੀ, ਆਹ ਸਾਰਾ ਆਪਣਾ ਹੀ। ਆਹ ਕਮਰਾ ਜਿਹੜਾ ਹੁਣ ਪਾਇਆ ਵਾ, ਇੱਥੇ ਸੀਮੈਂਟ ਸੁਮਟ ਰੱਖਾਂਗੇ ਨਾ ਹੁਣ ਥੋੜਾ ਬਹੁਤ।
ਹਾਂ, ਵਧੀਆ ਸਮਾਨ ਸਮੂਨ ਬੰਦਾ ਸਟੋਰ ਕਰ ਸਕਦਾ।
ਆਹੋ, ਆਹ ਡੈਡੀ ਜੀ ਹੁਣ ਪੁੱਟਿਆ ਵਾ ਪੁਦੀਨਾ ਜਿਹਾ ਕਿ ਕੱਲ ਦਾ? ਅੱਛਾ ਅੱਛਾ, ਆ ਇਹ ਵਾਲੇ ਠੀਕ ਹੈ, ਇਸ ਵੇਲੇ ਨਾ ਆ ਜਾ ਕਰੋ, ਹੁਣ ਥੋੜਾ ਠੰਡਾ ਆ ਕਿ ਨਹੀਂ?
ਆਹ ਸਕੂਲ ਜਿਹੜਾ।
ਮੈਂ ਤਾਂ ਇੱਧਰ ਵੇਖੋ, ਇਹ ਤਿੰਨ ਕਿੱਲੋ ਦਾ ਕੱਦੂ ਹੈਂ, ਤੇ ਤੋਰੀਆਂ ਲਾ ਲਈਆਂ ਰਾਜੂ ਨੇ। ਆ ਇੱਕ ਦਾਦੀ ਫੋਨ ਲਾਓ ਨਾ ਕੋ ਦਾਦੀ ਕਹਿ ਕਹਿ ਆ ਜਾਓ, ਫੋਨ ਲਾਓ ਨਾ, ਫੋਨ ਫੋਨ ਲਾਓ ਦਾਦੀ ਨੂੰ, ਦਾਦੀ ਨੂੰ ਫੋਨ ਲਾਓ, ਕਾਨੂੰਨ ਲਾਓ ਨਾ ਫੋਨ, ਦਾਦੀ ਨੂੰ ਫੋਨ ਲਾਓ, ਦਾਦੀ ਨੂੰ ਫੋਨ ਲਾਓ। ਬਾਕੀ ਤੁਹਾਨੂੰ ਸਾਰੇ ਜਾਣਿਆਂ ਨੂੰ ਪਤਾ ਹੀ, ਤੁਸੀਂ ਭਾਜੀ ਹੁਣਾਂ ਦਾ ਵਲੌਗ ਵੇਖ ਲਿਆ ਆ, ਤੇ ਹਾਹਾ ਅੱਖਰ ਜਿਹੜਾ ਨਿਕਲਿਆ ਸੀਗਾ, ਤੇ ਤੇ ਹਾਹੇ ਅੱਖਰ ਦੇ ਵਿੱਚੋਂ ਨਾ ਇੱਕ ਬਾਈ ਨੇ, ਮੈਂ ਅੱਖਰ ਤੇ ਪਹਿਲਾਂ ਦੱਸਿਆ ਨਾ, ਇੱਕ ਬਾਈ ਦਾ ਪਹਿਲਾਂ ਹੀ ਕਮੈਂਟ ਆ ਗਿਆ ਸੀਗਾ, ਉਹਦਾ ਨਾਮ ਤੇ ਮੈਨੂੰ ਪਤਾ ਨਹੀਂ, ਯੂਜ਼ਰ ਨੇਮ ਹੋਰ ਹੀ ਤਰ੍ਹਾਂ ਆਈ ਜਾਂਦਾ ਹੈ। ਤੇ ਸਭ ਨੂੰ ਪਹਿਲਾ ਨੰਬਰ ਤੇ ਉਹ ਬਾਈ ਦਾ ਨਾਮ ਜਿਹੜਾ ਨਹੀਂ ਹਨੀ ਭਾਜੀ ਨੇ ਇਹ ਸੋਚਿਆ ਹੈ ਜਿਹੜਾ ਨਾਂ, ਤੇ ਉਹ ਮੈਨੂੰ ਕਮੈਂਟ ਆਇਆ ਸੀਗਾ, ਤੇ ਹੁਣ ਮੈਂ ਉਹ ਕਮੈਂਟ ਜਿਹੜੇ ਉੱਪਰ ਲਗਾ ਦਿੰਦਾ, ਕਿਉਂਕਿ ਮੈਂ ਕਿਹਾ ਸੀ ਨਾ ਤੁਹਾਨੂੰ ਜਿਹਦਾ ਕਮੈਂਟ ਪਹਿਲਾਂ ਆ ਗਿਆ ਉਹ ਵਾਲਾ ਜਿਹੜਾ ਨਾਮ ਭਾਜੀ ਹੁਣਾਂ ਨੇ ਸੋਚਿਆ ਹੈ ਤੇ ਉਹਦਾ ਮੈਂ ਕਮੈਂਟ ਜਿਹੜਾ ਨਹੀਂ ਉੱਪਰ ਜ਼ਰੂਰ ਲਗਵਾਉਂਗਾ। ਤੇ ਲੈ ਵੀ ਬਾਈ ਤੇਰਾ ਕਹਿਣਾ ਮੰਨ ਲਿਆ ਸਮਝ ਲਾ। ਤੇ ਮੰਮੀ ਹੁਣੀ ਰਹਿਣਗੇ ਉੱਧਰ ਹੀ ਰਾਤ ਕਿਰਨ ਦੀਦੀ ਹੁਣਾਂ ਵੱਲ ਹੀ। ਤੇ ਦੂਜੀ ਗੱਲ ਇਹ ਆ, ਤੇ ਸਾਡੇ ਇੱਧਰ ਬਟਾਲੇ ਦੇ ਵਿੱਚੋਂ ਇਹ ਕੌਣ ਜਿੱਤਿਆ? ਹਾਂ, ਕਾਂਗਰਸ ਜਿੱਤੀ ਹੈ ਵੀ। ਤੇ ਦੂਸਰੇ ਨੰਬਰ ਤੇ ਸ਼ੈਰੀ ਕਲਸੀ ਆਮ ਆਦਮੀ ਪਾਰਟੀ, ਤੇ ਤੀਜੇ ਨੰਬਰ ਤੇ ਆਪਣਾ ਬੀਜੇਪੀ, ਹਾਂ, ਤੇ ਚੌਥੇ ਤੇ ਤੁਹਾਨੂੰ ਪਤਾ ਅਕਾਲੀ ਦਲ। ਪਿੱਛੇ ਹੋ ਨਾ, ਪਿੱਛੇ ਹੋ, ਮੰਮਾ ਕੋ ਜਾ। ਇੱਧਰ ਵੇਖੋ ਨਾ ਹਰਗੁਣ, ਐਨ ਵੇਖੋ, ਐਨ ਵੇਖੋ, ਏਦਾਂ ਕਰੋ, ਏਦਾਂ, ਏਦਾਂ ਕਰੋ, ਏਦਾਂ ਕਰੋ, ਏਦਾਂ ਕਰੋ ਨਾ।
ਚਾ ਇੱਥੇ ਹੱਥ ਰੱਖ, ਇਦਾਂ ਨਹੀਂ, ਇਦਾਂ ਨਹੀਂ ਪੁੱਤ, ਇੱਥੇ ਰੱਖੀਦਾ ਹੱਥ ਰਾਜੇ। ਓਹੋ ਲਾ ਦਿੱਤੀ ਮੇਰੇ ਪੁੱਤ ਨੇ। ਬੜੀ ਅੱਤ ਚੁੱਕੀ ਸੀ, ਕਹਿੰਦੀ ਅਲਮਾਰੀ ਮੇਰੀ ਸਾਫ਼ ਆ ਹੁਣ, ਬਹੁਤ ਵਧੀਆ ਹੋ ਗਈ। ਝੱਟ ਪੱਟ ਹੀ ਥਰਲ ਫਰਲ ਹੋ ਗਿਆ ਕੰਮ ਕਣੀ। ਕੀ ਲੈ ਵੇ ਦਵਾਈਆਂ ਹੀ ਆ ਵੇ, ਦਵਾਈਆਂ ਕਿੱਦਾਂ ਭਰੀਆਂ ਪਈਆਂ। ਚੱਲ ਚੁੱਕ ਰੱਖੀਆਂ ਆ ਵੀ ਚੁੱਕ ਪੰਡਾ ਹੀ ਹੈਗਾ। ਟਾਈਮ ਵਾਹਵਾ ਹੋ ਗਿਆ, ਨੌ ਵੱਜ ਗਏ। ਹਰਗੁਣ ਦਾ ਸੌਣ ਦਾ ਟਾਈਮ ਹੋ ਗਿਆ, ਉਹਦਾ ਗੱਲ ਹੁੰਦੀ ਬਸ ਜ਼ਿਆਦਾ।
ਇਹ ਚ ਹੈ ਨਹੀਂ ਕੁਛ।
ਸੁੱਟਦੇ ਪਰਾਂ ਉਦਾਂ ਹੀ। ਦਵਾਈ ਇਹ ਚੋਂ ਕੱਢ ਕੇ ਤੇ ਉਹ ਤਾਂ ਰੱਖਤੀ ਦਵਾਈ, ਇਹ ਡੱਬੇ ਉੱਤੇ ਰੱਖੀ ਤਾਂ।
ਦਵਾਈ ਤਾਂ ਨਹੀਂ ਨਾ?
ਨਹੀਂ ਨਹੀਂ, ਇਹ ਸੁੱਟਦੇ। ਲੈ ਆ ਗਈ ਦਵਾਈ ਲੈ ਗਏ ਉਹ।
ਲੋ ਜੀ, ਬਹੁਤ ਬਹੁਤ ਵਧਾਈਆਂ ਹੁਣ ਦੀਪ ਤੁਹਾਨੂੰ, ਮਾਮਾ ਬਣਿਆ ਮੁੰਡੇ ਨੂੰ। ਮੈਂ ਵਧਾਈ ਦੇ ਕੇ ਆਈ ਆ, ਮੈਂ ਠੀਕ ਨਹੀਂ ਆ, ਹਫਤਾ ਹੋ ਗਿਆ ਵਾ ਤੇ ਹੁਣ ਥੋੜਾ ਠੀਕ, ਹੁਣ ਹੁਣ ਥੋੜੀਆਂ ਕਾਇਮ
ਹਾਂਜੀ ਹਾਂਜੀ, ਤੁਹਾਨੂੰ ਬਹੁਤ ਬਹੁਤ। ਆ ਜਾ, ਕਿੱਦਾਂ ਸਿਹਤਾਂ ਕਾਇਮ ਹੋ ਗਈਆਂ? ਮੈਂ ਕਿਹਾ ਸਿਹਤਾਂ ਕਾਇਮ ਕਰ, ਫਿਰ ਤੈਨੂੰ ਕਿਤੇ ਘੁਮਾਉਣ ਖੜਦੇ ਆ।
ਚੱਲਦੇ ਆ, ਚੱਲਦੇ
ਵੇਖੀ ਮਾਮਾ ਘੁਮਾਉਣ ਕਿਆ ਬੜਾ ਕਰਦਾ ਡੈਡੀ ਅੱਗੇ ਔਖਾ ਇਹਦੇ ਵੀ ਦਿਹਾੜੀਆਂ ਮਾਮਾ ਇੱਕ ਖੜਦਾ, ਮੁੜ ਕੇ ਦੋ ਬਣਾ ਦਿੰਦਾ ਮੁੰਡੇ ਦੀਆਂ, ਕਿ ਨਹੀਂ?
ਆਓਗੇ। ਸਹੀ ਗੱਲ ਹੈ, ਸਹੀ ਗੱਲ ਹੈ।
ਨਹੀਂ ਯਾਰ, ਇਹੋ ਉਮਰ ਆ ਵੀ ਮੁੜ ਕੇ ਏਦਾਂ ਵਿਆਹ ਹੋ ਜਾਣਾ ਮੁੜ ਕੇ ਮੇਰੇ ਵਾਂਗੂ।
ਮੁੜ ਕੇ ਬੇੜਾ ਗਰਕ ਹੋ ਜਾਣਾ ਵਾ ਤੇਰੇ ਵਾਂਗੂ,
ਨਹੀਂ, ਇੱਧਰ ਇੱਧਰ ਨੂੰ ਮਾਮਾ ਮਾਸਾ ਹੱਥ ਕਰ ਲਾ ਵੀ।
ਤੁਹਾਡੇ ਸਾਰਿਆਂ ਵਾਂਗੂ ਹੋ ਜਾਣਾ ਵਾ।
ਹਾਂ ਫਿਰ
ਵਿਆਹ ਤੋਂ ਬੜਾ ਚੱਲੂਗਾ ਵੀ ਭਰਾ। ਚੰਗਾ ਮਹਾਰਾਜ, ਚੱਲੀਏ ਚੱਲੀਏ, ਮਿਲਦੇ ਆ ਫੇਰ ਕਿਸੇ ਦਿਨ।
ਜਾਓ ਜਾਓ ਜਾਓ। ਓਕੇ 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 ਸਾਹਿਬ ਜੀ।
ਹੈਂ, ਚੰਗਾ ਸਾਹਿਬ ਜੀ। ਹਾਸਾ ਕਾਹਤੋਂ ਆਉਣ ਡਿਆ ਵਾ?
ਹਾਸਾ ਹਾਸਾ ਗੱਲਾਂ ਕੁਝ ਉਵੇਂ ਉਵੇਂ ਦੀਆਂ ਕਰਦਾ ਤੂੰ ਤੇ ਗੱਲਾਂ ਡੂੰਘੀਆਂ ਬੜੀਆਂ ਕਰਦਾ।
ਗੱਲਾਂ ਡੂੰਘੀਆਂ ਜੀਆਂ ਕਰੀਦੀਆਂ ਫਿਰ। ਚਲੋ ਚੱਲੀਏ।
ਮੈਨੂੰ ਤੇ ਜਦੋਂ ਗਏ ਸੀ ਘੁੰਮਣ ਓਏ, ਮੈਨੂੰ ਤੇ ਉਹ ਸੀਨ ਨਹੀਂ ਭੁੱਲਦੇ।
ਉਹ ਕਿੱਥੋਂ ਭੁੱਲਣੇ ਨੇ, ਉਹ ਯਾਦਾਂ ਕੈਦ ਹੋ ਜਾਂਦੀਆਂ ਨੇ,
ਕਾਰ 'ਚ ਕਾਰ 'ਚ ਹੀ ਖਲਾਰਾ ਪਾਤਾ।
ਉਹ ਯਾਦਾਂ ਕੈਦ ਹੋ ਜਾਂਦੀਆਂ। ਚੱਲਦੇ ਕਿਤੇ ਘੁੰਮਣ, ਘੁੰਮ ਫਿਰ ਕੇ ਆਉਂਦੇ ਹਾਂ।
ਹਾਂ, ਇਹ ਤਾਂ ਗੱਲ ਹੈ। ਆ ਚੱਲਦੇ ਕਿਸੇ ਦਿਨ, ਪੱਕੀ ਗੱਲ।
ਵੇਖਦੇ ਵਾਟਰ ਪਾਰਕ ਦਾ ਵੇਖਦੇ, ਨਹੀਂ ਤੇ ਫਿਰ ਹੋਰ ਕਿਤੇ ਦਾ ਵੇਖਦੇ, ਮਾਹੌਲ ਚਾਲ ਬਣਾਉਂਦੇ ਆ। ਹੋ ਵੇਲਾ ਤੂੰ ਫਿਰ।
ਚਲੋ ਠੀਕ ਹੈ ਜੀ। ਡੈਡੀ ਨੂੰ ਠਾਲਣ ਡਈ ਆ, ਰਾਤ ਦੇ ਵੱਜ ਗਏ ਦਸ ਤੇ ਆਵਾਜ਼ਾਂ ਡਈ ਮਾਰਨ। ਨਾ ਦਾਦੂ ਨੂੰ ਨੀ ਸਤਾਈ ਦਾ, ਆ ਜਾਓ ਇੱਧਰ। ਆ ਲੈ ਓਏ ਨਾ ਗੰਦਾ ਕਾਕਾ। ਮੰਮੀ ਅੱਜ ਉੱਧਰ ਰਹਿਣਗੇ। ਵਿੱਕੀ ਆਇਆ ਸੀਗਾ ਦੋਸਤ ਮੇਰਾ, ਇਹ ਮੁੰਡਾ ਵਿਚਾਰਾ ਚੰਗਾ ਹੈ, ਬੀਬਾ ਇਹ ਬੰਦਾ ਵੈਸੇ ਗੁੱਡ ਆ ਵੀ। ਇਹੀ ਬਸ ਦੋਸਤ ਹੈ ਮੇਰਾ ਇੱਕ ਹੀ, ਤੇ ਜਾਂ ਇੱਥੇ ਇੱਕ ਹਰੇਸ਼ ਮੇਰਾ ਦੋਸਤ ਹੈਗਾ। ਬਸ ਇੱਕ ਦੋ ਜਣੇ ਹੀ ਆ ਬੰਦੇ ਜਿਹੜੇ ਹੀਰੇ ਆ ਵੀ, ਬਾਕੀ ਉੱਡ ਪੁੱਡ ਗਏ, ਬਾਕੀ ਖਤਮ ਹੋ ਗਏ। ਬੜਿਆਂ ਨਾਲ ਪਿਆਰ ਕੀਤਾ ਸੀ, ਬੜੇ ਆਏ ਤੇ ਬੜੇ ਚਲ ਗਏ, ਬਾਕੀ ਜਿੰਦੇ ਵਸਦੇ ਰਹਿਣ। ਚਲੋ ਲੈ ਵੀ ਕੁੜੀ ਸਿਆਣੀ ਹੋ ਗਈ ਆ, ਮਲਾਈ ਡਈ ਜੋੜਨਾ। ਉਹ ਵੇਖੀ ਦੁੱਧ ਨਾ ਡੋਲਣੀ, ਉਹ ਮੂੰਹ ਲਾਉਣ ਦੀ ਪਤੀਲੇ ਨੂੰ ਮਲਾਈ ਘਰੇ ਤੇ ਨਾ। ਮੈਂ ਕਿਹਾ ਸਾਡੇ ਘਰੇ ਫੋਟੋਆਂ ਬਹੁਤ ਹੋ ਗਈਆਂ ਨੇ। ਮੈਂ ਕਿਹਾ ਲਵਲੀ ਕਹਿੰਦੀ ਹਾਏ, ਮੈਂ ਕਿਹਾ ਲਵਲੀ ਨਾ ਕਹੇ ਵੀ ਸਾਡੀ ਫੋਟੋ ਨੀ ਲਾਈ। ਮੈਂ ਕਿਹਾ ਆਹ ਵੇਖ ਲੈ ਬਈ, ਲਵਲੀ ਨੇ ਇਹ ਲਵ ਲਵਲੀ ਨੇ ਗਿਫਟ ਕੀਤੀ ਸੀ ਨਾ ਇਹ ਵਾਲੀ, ਹਨਾ?
ਹੂੰ।
ਸਾਰਿਆਂ ਦੀਆਂ ਲੱਗੀਆਂ ਪਈਆਂ। ਆਹ ਦੀਦੀ ਨੇ ਕੀਤੀ ਸੀ ਚੰਡੀਗੜ੍ਹੋਂ। ਵਾਹ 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 ਵਾਹ। ਪੈਂਦੀ ਬਾਂਹ ਚੀਚੀ ਕਰਕੇ ਬਾਂਹ ਖਾਂਦੀ ਫੁਰ ਫੁਰ ਕਰਕੇ ਉਹ ਉੱਡ ਜਾਂ ਜਾਣ ਤੇ ਸੌ ਨਹੀਂ ਨਹੀਂ ਕਰ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਤੇ ਕਰ ਦੋ, ਤੇ ਬਾਏ ਕਰ ਦੋ, ਬਾਏ ਬਾਏ।